ਕਮਿਸ਼ਨਰੇਟ ਪੁਲਿਸ amritsar ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਡਰੱਗ ਫਰੰਟ ਦੇ ਉੱਤੇ। ਚਾਰ ਕਿਲੋ ਹੀਰੋਇਨ ਤੇ ਛੇ ਅਸੀਂ ਜਿਹੜੇ ਡਰੱਗ ਕਾਰਟਲ ਦੇ ਸਮਗਲਰਸ ਨੇ, ਉਹ ਅਰੈਸਟ ਕੀਤੇ ਹੈ, ਜਿਨ੍ਹਾਂ ਦੇ ਵਿੱਚ ਇੱਕ ਵਿਮਨ ਸਮਗਲਰ ਵੀ ਹੈ। ਇਹ ਸਾਰੀ ਕਾਰਵਾਈ ਸਾਡੇ ਛੇਹਰਟਾ ਪੁਲਿਸ ਸਟੇਸ਼ਨ ਦੇ ਅੰਡਰ ਹੋਈ ਹੈ। ਇਹਦੇ 'ਚ ਅ, ਜਿਹੜੀ ਸਭ ਤੋਂ ਪਹਿਲਾਂ ਰਿਕਵਰੀ ਹੋਈ ਹੈ, ਉਹ ਤਿੰਨ ਕਿਲੋ ਦੀ ਹੋਈ। ਉਹਦੇ 'ਚ ਵਿਸ਼ਾਲ ਸਿੰਘ ਹੈ ਇੱਕ ਬੰਦਾ, ਜਿਹੜਾ ਕਿ ਲੇਬਰ ਦਾ ਕੰਮ ਕਰਦਾ ਹੈ, ਗੁਰੂ ਕੀ ਵਡਾਲੀ ਛੇਹਰਟੇ ਦਾ ਰਹਿਣ ਵਾਲਾ ਹੈ। ਇਹ ਤੋਂ ਬਾਅਦ ਦੋ ਹੋਰ ਅਕਿਊਜ਼ ਫੜੇ ਗਏ, ਜਿਹਦਾ ਨਾਂ ਹੈ ਇੱਕ ਦਾ ਸੈਵਨ ਵੀਰ ਸਿੰਘ। ਜਿਹੜਾ ਸੈਵਨ ਵੀਰ ਦੇ ਖਿਲਾਫ ਪਹਿਲਾਂ ਵੀ ਅਮ, ਘਰਿੰਡੇ ਥਾਣੇ ਦੇ ਵਿੱਚ ਡਰੱਗ ਦਾ ਮੁਕੱਦਮਾ ਦਰਜ ਹੈ। ਇਹ ਸਨ of Jagir Singh, village Burj Sarai Amanat Khan, Tarn Taran district ਦਾ, ਪੱਚੀ ਸਾਲ ਦੀ ਉਮਰ ਹੈ। ਡੈਕੋਰੇਸ਼ਨ ਤੇ ਡੀਜੇ ਦਾ ਕੰਮ ਨਾਲ ਨਾਲ ਕਰਦਾ ਹੈ, ਅੱਠਵੀਂ ਪੜ੍ਹਿਆ। ਇਸ ਤੋਂ ਇਲਾਵਾ ਇਹਦੇ ਨਾਲ ਦੀਦਾਰ ਸਿੰਘ ਏਲੀਅਸ ਕਾਲੀ, ਪੰਜਾਹ ਸਾਲ ਦਾ ਹੈ, ਜਠੌਲ ਪੀਐਸ ਘਰਿੰਡਾ ਦਾ ਰਹਿਣ ਵਾਲਾ, ਲੇਬਰ ਦਾ ਕੰਮ ਕਰਦਾ ਹੈ। ਇਹ ਅਰੈਸਟ ਹੋਇਆ। ਇਸ ਤੋਂ ਬਾਅਦ ਅ, ਦੂਜੇ ਅ, ਜਿਹੜਾ ਰਿਲੇਟਡ ਮੋਡਿਊਲ ਸੀਗਾ ਜਾਂ, ਅ, ਜਿਹੜਾ ਉਹਦੇ ਜਸਬੀਰ ਕੌਰ, ਇਹ ਕਪੱਤਗੜ੍ਹ ਪੀਐਸ ਛੇਹਰਟਾ ਦੀ ਰਹਿਣ ਵਾਲੀ ਹੈ, ਕਾਫੀ ਵੱਡੀ ਸਪਲਾਇਰ ਹੈ ਔਰ ਇਹਦਾ ਜਿਹੜਾ ਡਾਇਰੈਕਟ ਲਿੰਕ ਹੈ ਰਣਜੀਤ ਚੀਤੇ ਦੇ ਜਿਹੜਾ ਕਾਰਟਲ ਮੋਡਿਊਲ ਹੈ, ਜੋ ਵੀ ਕਹਿ ਸਕਦੇ ਆਪਾਂ, ਉਹਦੇ ਨਾਲ। ਜਸਬੀਰ ਕੌਰ ਨੂੰ ਕਾਫੀ ਟਾਈਮ ਹੋ ਗਿਆ ਜੀ ਔਰ ਜਿਹੜਾ ਸੈਵਨ ਵੀਰ ਹੈ, ਉਹ ਵੀ ਮਤਲਬ ਚਾਰ ਪੰਜ ਪੰਜ ਸਾਲ ਹੋ ਗਏ ਉਹਨੂੰ। ਜਸਬੀਰ ਕੌਰ ਦੀ ਜਿਹੜੀ ਮੇਨ ਐਕਟੀਵਿਟੀ ਹੈ, ਸਾਲ ਕੁ ਤੋਂ ਕਾਫੀ ਸਰਗਰਮ ਸੀਗੀ। ਇਹ ਕੰਮ ਵੈਸੇ ਪਹਿਲਾਂ ਵੀ ਕਰ ਰਹੀ, ਕਿਉਂਕਿ ਚੀਤੇ ਦੇ ਜਿਹੜਾ ਗੈਂਗ ਹੈ, ਉਹਨਾਂ ਨਾਲ ਇਹ ਕਨੈਕਟਡ ਹੈ, ਐਸੋਸੀਏਟਡ ਹੈ ਦੂਰੋਂ, ਤੇ ਉਹ ਫੈਮਿਲੀ ਵਾਈਜ਼ ਵੀ ਕਨੈਕਸ਼ਨ ਹੈਗਾ, ਉਹਨੂੰ ਸਾਰੀ ਬੈਕਅਪ ਮਿਲ ਰਿਹਾ ਸੀ।
ਚੀਤੇ ਦੇ ਸੰਪਰਕ 'ਚ ਸਰ ਇਹ ਕਦੋਂ ਕਦੋਂ ਆਈ ਸੀ? ਔਰ ਜਿਸ ਲੈਵਲ ਤੋਂ ਕੰਮ
ਇਹ ਰਿਲੇਟਿਵ ਨੇ ਨਾ ਇਹ। ਹਾਂ, ਮਤਲਬ ਉਹੀ ਮੈਂ ਕਹਿ ਰਿਹਾ ਨਾ, ਫੈਮਿਲੀ ਕਨੈਕਸ਼ਨ ਹੈਗੇ ਨੇ ਉਹ, ਮਤਲਬ ਆਪਾਂ ਇਸ ਸਟੇਜ ਤੇ ਡਿਕਲੇਅਰ ਨਹੀਂ ਕਰ ਸਕਦੇ, ਬਟ ਫੈਮ ਹਾਂ, ਮਤਲਬ ਉਹਦੇ 'ਚ ਇਹ ਹੈਗੇ ਦੋ ਦੋ ਤਿੰਨ ਸਾਲ ਤੋਂ ਕਾਫੀ ਨੇੜਤਾ ਹੈ ਔਰ ਫੈਮਿਲੀ ਮੈਂਬਰਾਂ ਦੇ ਹੀ ਉੱਥੇ ਆਪਸ 'ਚ ਕਾਫੀ ਸਾਂਝ ਹੈਗੀ ਹੈ ਤੇ ਆਉਣ ਜਾਣ ਵੀ ਹੈ।
ਮੇਰੇ ਸਰ ਸਵਾਲ ਹੈ, ਜਿਸ ਲੈਵਲ ਤੇ
ਸਰ, ਬੱਕਰੀਆਂ ਦਾ ਇਸਤੇਮਾਲ ਕਿਸ ਕਰਕੇ ਕੀਤਾ ਜਾਂਦਾ ਸੀ ਕੋਈ ਮਤਲਬ?
ਇਹ ਬੱਕਰੀਆਂ ਦਾ ਤਾਂ ਕੰਮ ਕਰ ਰਹੇ ਪਿੰਡ 'ਚ ਸਾਰੇ ਸੋਚਦੇ ਬੰਦਾ ਬੱਕਰੀਆਂ ਰੱਖਦਾ ਹੈ, ਗਰੀਬ ਜਿਹਾ ਬੰਦਾ, ਪਰ ਕੋਠੀ ਐਡੀ ਆਲਾਸ਼ਾਨ ਬਣ ਗਈ, ਇਨੋਵਾ ਗੱਡੀ ਲੈ ਲਈ ਤੇ ਲਾਈਫ ਸਟਾਈਲ ਵੀ ਵਧੀਆ ਅੰਦਰ।
ਤੇ ਕੰਮ ਕੀ ਕਰਦਾ ਸੀ?
ਹਾਂਜੀ, ਲੇਡੀ ਸੱਠ ਸਾਲ ਦੀ ਹੈ ਜੀ, ਹਰਜੀਤ ਜੀਤਾ ਅਠੱਤੀ ਸਾਲ ਦਾ, ਜੱਜ ਸਿੰਘ ਉੱਨੀ ਸਾਲ ਦਾ, ਜਿਹੜੇ ਇਸ ਅਹ, ਜਸਵੀਰ ਨਾਲ ਰਿਲੇਟਡ ਨੇ, ਵਿਸ਼ਾਲ ਤੇਈ ਸਾਲ ਦਾ, ਸੈਵਨਵੀਰ ਪੱਚੀ ਸਾਲ ਦਾ, ਦੀਦਾਰ ਸਿੰਘ ਏਲੀਅਸ ਕਾਲੀ ਪੰਜਾਹ ਸਾਲ ਦਾ।
ਸਰ, ਸਾਰੇ ਇਕੱਠੇ ਕਿਵੇਂ ਹੋਏ?
ਜਿਸ ਲੈਵਲ ਤੇ ਚੀਤੇ ਦੇ
ਇਹ ਸਾਰੇ ਇਕੱਠੇ ਕਿਵੇਂ ਹੋਏ?
ਇਹ ਸਾਰੇ ਇਕੱਠੇ ਨਹੀਂ ਜੀ, ਅਲੱਗ-ਅਲੱਗ ਪਰਚੇ ਦੋ ਦਰਜ ਹੋਏ ਆ। ਇਹਨਾਂ 'ਚ ਕਾਮਨ ਕਨੈਕਸ਼ਨ, ਮੈਂ ਪਹਿਲਾਂ ਜਿੱਦਾਂ ਬਰੀਫਿੰਗ 'ਚ ਕਿਹਾ ਕਿ ਪਾਕਿਸਤਾਨੀ ਸਮਗਲਰ ਨੇ, ਉਹਨਾਂ ਨੇ ਹੀ ਮਤਲਬ ਕਾਮਨ ਸਪਲਾਈ ਚੇਨ ਤੁਸੀਂ ਕਹਿ ਸਕਦੇ ਹੋ is common in both. ਦੇਖੋ, ਇੰਟੈਲੀਜੈਂਸ ਬੇਸਡ ਆਪਰੇਸ਼ਨ ਸਾਡੇ ਚੱਲਦੇ ਰਹਿੰਦੇ, ਪਰ ਲਿਸਟ ਦੀ ਰਿਵ- ਅਹ ਜਿਹੜੀ ਹੈ ਰਿਵਿਊ, ਉਹ ਡੈਫੀਨਿਟਲੀ ਸਾਰੇ ਪੰਜਾਬ 'ਚ ਸਾਡੇ ਮਾਨਯੋਗ ਡੀਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਚੱਲ ਹੀ ਰਿਹਾ ਹੈ, ਕਿਉਂਕਿ ਜ਼ਿਆਦਾਤਰ ਬਾਹਰਲੇ ਡਿਸਟ੍ਰਿਕਟ ਦੇ ਨੇ, ਤਰਨਤਾਰਨ ਜਾਂ ਹੋਰ, ਉਹ ਨੈਚੁਰਲੀ ਉਹ ਡਿਸਟ੍ਰਿਕਟ ਵੀ ਆਪਣੀ ਲਿਸਟ ਜਿਹੜੀ ਹੈ ਬਾਰਡਰ ਦੇ ਉੱਤੇ ਜਿਹੜੇ ਕੋਰੀਅਰਸ ਐਂਡ ਸਮਗਲਰਸ, ਉਹ ਰਿਵਿਊ ਕਰਦੇ ਰਹਿੰਦੇ ਆ।
amritsar ਕਿੱਥੇ ਦੇਣਾ ਸੀ ਸਮਾਨ ਸਾਰਾ?
ਚੀਤਾ ਗਰੁੱਪ ਅਜੇ ਸਰ- ਸਰਗਰਮ ਹੈ ਨਾ ਇਹਦਾ ਮਤਲਬ?
ਹਾਂਜੀ।
ਇੱਥੇ ਸਮਾਨ ਕਿਹਨੂੰ ਡਿਲੀਵਰ ਕਰਨਾ ਸੀ?
ਉਹ ਸਾਰੇ ਕਰ ਰਹੇ ਆ ਜੀ, ਆ ਬੰਦੇ ਨਾਲ ਦੇ ਫੜੀ ਜਾ ਰਹੇ ਆ, ਜੱਜ ਵੀ ਫੜਿਆ ਗਿਆ, ਉਹ ਉਹ ਅੱਗੇ ਫਾਰਵਰਡ ਲਿੰਕੇਜਸ ਦੇ ਵਿੱਚ ਹੀ ਫੜਿਆ ਗਿਆ ਬੰਦਾ।
ਚੀਤਾ ਗਰੁੱਪ ਸਰ ਸਰਗਰਮ ਹੈ ਨਾ ਅਜੇ? ਫਿਰ ਚੀਤਾ ਗਰੁੱਪ ਅਜੇ ਮਤਲਬ ਸਾਇਲੈਂਟ ਨਹੀਂ ਹੋਏ?
ਮਤਲਬ ਦੇਖੋ, ਜਦੋਂ ਪੁਰਾਣੇ ਕਨੈਕਸ਼ਨ ਬਣ ਜਾਂਦੇ, ਤੁਹਾਨੂੰ ਪਤਾ ਹੀ ਹੈ, ਕੋਈ ਨਾ ਕੋਈ ਕੋਈ ਨਾ ਕੋਈ ਅੱਜ ਕੱਲ੍ਹ ਜਿਹੜੇ ਆਪਣੇ ਇੰਟਰਨੈਸ਼ਨਲ ਬਾਰਡਰ ਤੇ ਲੋਕ ਰਹਿ ਰਹੇ ਆ ਸਮਗਲਰਸ ਦੇ, ਆਮ ਜਿਹੜੀ ਵੀ ਕੇਸ ਆਪਾਂ ਫੜਦੇ ਆ, ਜਿਹੜੀ ਵੀ ਆਪਾਂ ਰਿਕਵਰੀ ਕਰਦੇ ਆ, ਉਹਦੇ 'ਚ ਬਾਕੀ ਅਹ, ਚੀਜ਼ਾਂ ਤੋਂ ਇਲਾਵਾ ਸਭ ਤੋਂ ਮੇਨ ਗੱਲ ਇਹੀ ਆਉਂਦੀ ਹੈ ਕਿ ਪਾਕਿਸਤਾਨ ਨਾਲ ਸੰਪਰਕ ਸੀ ਔਰ
ਜਿਵੇਂ ਤੁਸੀਂ ਸਰ ਜ਼ਿਕਰ ਕੀਤਾ ਕਿ ਬੱਕਰੀ ਦਾ ਕੰਮ ਕਰਦੇ ਸੀ, ਆਲੀਸ਼ਾਨ ਕੋਠੀ ਬਣਾਈ ਹੈ, ਪ੍ਰਾਪਰਟੀ ਵੀ ਨਾਲ ਅਟੈਚ ਕੀਤੀ ਜਾ ਰਹੀ, ਕਾਰਵਾਈ ਹੋਏਗੀ?
ਬਿਲਕੁਲ ਬਿਲਕੁਲ ਭਾਈ ਸਾਹਿਬ, ਉੱਤੇ ਅੱਜ ਹੀ ਇਹਨਾਂ ਨੂੰ ਕਹਿ ਦਿੱਤਾ ਕਿ ਰੈਵਨਿਊ ਤੋਂ ਅਸੀਂ ਲੈ ਕੇ ਉਹ ਕੋਠੀ ਦਾ ਸਾਰੀ ਫਰਦ ਵਗੈਰਾ ਅਸੀਂ ਕੰਪੀਟੈਂਟ ਅਥਾਰਟੀ ਨੂੰ ਕੇਸ ਬਣਾ ਕੇ ਜਲਦੀ ਭੇਜਾਂਗੇ।